ਜੀ ਮੇਰੇ ਤੁਹਾਨੂੰ ਪਤਾ ਹੀ ਹੈ ਕਿ ਕੱਲ ਪੰਜਾਬ ਦੇ ਪੰਜਾਬੀ ਮਾਂ ਬੋਲੀ ਦੇ ਇੱਕ ਬੜੇ ਨੌਜਵਾਨ ਜਜ਼ਬੇ ਵਾਲੇ ਔਰ ਪੰਜਾਬੀ ਕਲਚਰ ਨੂੰ ਉਰਦੁਨੀਆਂ ਦੇ ਵਿੱਚ ਫਲਾਉਣ ਚ ਆਪਣਾ ਯੋਗਦਾਨ ਪਾਉਣ ਵਾਲੇ ਰਾਜਵੀਰ ਜਵੰਦਾ ਜੀ ਇੱਕ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਸੀ ਤੇ ਕੱਲ ਤੋਂ ਉਹਨਾਂ ਦਾ ਇਲਾਜ ਇੱਥੇ ਚੱਲ ਰਿਹਾ ਹੈ ਉਹਾਰੇ ਉਹਨਾਂ ਦੇ ਪ੍ਰਸ਼ੰਸਕ ਪੂਰੀ ਦੁਨੀਆ 'ਚ ਉਹ ਦੁਆਵਾ ਕਰ ਰਹੇ ਨੇ ਔਰ ਦਾਸਾ ਕਰ ਰਹੇ ਨੇ ਉਹਨਾਂ ਦੀ ਤੰਦਰੁਸਤੀ ਵਾਸਤੇ ਸਿਹਤਯਾਬੀ ਵਾਸਤੇ ਤੇ ਅੱਜ ਮੈਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਿਆ ਡਾਕਟਰ ਸਾਹਿਬ ਜਿਹੜੇ ਨੇ ਉਹਨਾਂ ਨੂੰ ਵੀ ਮਿਲਿਆ ਕੱਲ੍ਹ ਨਾਲੋਂ ਹੈ ਜਿਹੜੀ ਉਹਨਾਂ ਦੀ ਹਾਲਤ ਉਹ ਕੱਲ੍ਹ ਨਾਲੋਂ ਬਿਹਤਰ ਹੈ ਕੱਲ ਜਦੋਂ ਲਗਭਗ 8:00 ਟਾਈਮ ਤੇ ਹੀ 24 ਘੰਟੇ ਪਹਿਲਾਂ ਜਦੋਂ ਉਹਨਾਂ ਨੂੰ ਲੈ ਕੇ ਆਏ ਸੀ ਡਾਕਟਰ ਸਾਹਿਬਾਂ ਨੇ ਦੱਸਿਆ ਕਿ ਉਸ ਵੇਲੇ ਹਾਰਟ ਵੀ ਜਿਹੜਾ ਪ੍ਰੋਪਰ ਕੰਮ ਨਹੀਂ ਕਰ ਰਿਹਾ ਸੀ ਦੂਜੇ ਆਰਗਨ ਵੀ ਜਿਹੜੇ ਸੀਗੇ ਉਹ ਪ੍ਰਭਾਵਿਤ ਸੀਗੇ ਅੱਜ ਡਾਕਟਰਾਂ ਨੇ ਦੱਸਿਆ ਕਿ ਕੱਲ ਰਾਤ ਤੱਕ 4 ਲਾਈਫ ਸਪੋਰਟਿੰਗ ਚੱਲ ਰਹੀ ਸੀ ਹੁਣ ਇੱਕ ਰਹਿ ਗਈ ਕਿ ਦੁਆਵਾਂ ਦਾ ਅਸਰ ਹੈ ਦਸਾਂ ਦਾ ਅਸਰ ਤੇ ਉਹਨਾਂ ਦਾ ਹਜੇ ਅਨਕੌਂਸ਼ੀਅਸ ਨੇ ਤੇ ਕਿਉਂਕਿ ਹੈਡ ਇੰਜਰੀ ਹੈ ਉਹ ਉਹਦੀ ਰਿਕਵਰੀ ਬੜੀ ਸਲੋ ਹੁੰਦੀ ਹੈ ਪਰ ਡਾਕਟਰ ਆਪਣੀ ਵੱਲੋਂ ਬੈਸਟ ਐਫਰਟ ਕਰ ਰਹੇ ਨੇ ਹੋਰ ਵੀ ਐਕਸਪਰਟ ਡਾਕਟਰਾਂ ਤੋਂ ਸਲਾਹ ਲਈ ਜਾ ਰਹੀ ਹੈ ਪੀਜੀਆਈ ਦੇ ਜੱਜਥੀ ਵੀ ਕਿਤੇ ਹੋਰ ਇਸ ਆਪਣੇ ਆਪਣੇ ਸਪੈਸ਼ਲਿਸਟ ਜਿਹੜੇ ਡਾਕਟਰ ਨੇ ਸਾਰੇ ਉਹਨਾਂ ਦੇ ਕਲਾਕਾਰ ਸਾਥੀ ਹੋ ਗਏ ਇੱਥੇ ਪਹੁੰਚ ਵੀ ਰਹੇ ਨੇ ਜਿੱਤੇ ਵੀ ਹੈਗੇ ਨੇ ਉਹ ਆਪਣੇ ਵੱਲੋਂ ਪਰਿਵਾਰ ਨੂੰ ਹੌਸਲਾ ਦੇ ਰਹੇ ਆ ਉਹਨਾਂ ਦੇ ਮਾਤਾ ਜੀ ਨੂੰ ਮਿਲੇ ਆ ਉਹਨਾਂ ਦੀ ਧਰਮ ਪਤਨੀ ਨੂੰ ਮਿਲੇ ਆ ਤੇ ਉਹ ਵੀ ਇਹ ਕਹਿੰਦੇ ਨੇ ਕਿ ਕੱਲ੍ਹ ਨਾਲੋਂ ਸਾਨੂੰ ਹੋਰ ਉਮੀਦ ਵੱਜੀ ਹੈ ਇਸ ਤੂਵਾ ਕਰਦੇ ਹਾਂ ਅਰਦਾਸ ਕਰਦੇ ਹਾਂ ਕਿ ਰਾਜਵੀਰ ਢੀਕੋ ਕੇ ਦੁਆਰਾ ਫੇਰ ਪੰਜਾਬੀ ਮਾਂ ਬੋਲੀ ਦੀ ਝੋਲੀ ਅਨਮੁੱਲੇ ਤੇ ਕੀਮਤੀ ਗੀਤ ਜਿਹੜੇ ਪੰਜਾਬੀ ਮਾਂ ਬੋਲੀ ਦੀ ਝੋਲੀ ਪਾਵੇ ਪੰਜਾਬੀ ਸਭਿਆਚਾਰ ਨੂੰ ਉਸ ਦੁਨੀਆ ਵਿੱਚ ਫਲਾਉਣ ਚ ਆਪਣਾ ਯੋਗਦਾਨ ਪਾਵੇ ਇਹ ਹੀ ਅਸੀਂ ਅਰਦਾਸ ਕਰਦੇ ਹਾਂ ਔਰ ਕੁਝ ਲੋਕ ਸੋਸ਼ਲ ਮੀਡੀਆ ਤੇ ਕੁਝ ਗਲਤ ਅਫਵਾਹਾਂ ਫਲਾ ਰਹੇ ਹੈ ਮੈਂ ਉਹਨਾਂ ਨੂੰ ਕਹਿਣਾ ਚਾਹਣਾ ਕਿ ਘਟੂ ਘਟ ਇਸ ਚੀਜ਼ ਤੋਂ ਬਚੋ ਕਿ ਕਿਉਂਕਿ ਪਰਿਵਾਰ ਨੂੰ ਬਹੁਤ ਦੁੱਖ ਹੁੰਦਾ ਹੈ ਇਸ ਗੱਲ ਦਾ ਫਿਰ ਜਿਹੜੇ ਉਹਨਾਂ ਦੇ ਆਪਣੇ ਨੇ ਉਹਨਾਂ ਨੂੰ ਦੁੱਖ ਹੁੰਦਾ ਹੈ ਕਿ ਬਿਨਾਂ ਕਿਸੇ ਤੱਥਾਂ ਤੋਂ ਆਪਣੀ ਵੀਊ ਲੈਣੇ ਜਾਂ ਕੋਈ ਕਮੈਂਟਾਂ ਦੀ ਖਾਤਰ ਕੋਈ ਇਸਤਾਨਦੇ ਆ ਜਿਹੜੀਆਂ ਖਬਰਾਂ ਜਿਹੜੀਆਂ ਫੈਲਾਉਣੀਆਂ ਝੂਠੀਆਂ ਨਹੀਂ ਚਾਹੀਦੀਆਂ ਸੋ ਡਾਕਟਰ ਹਰ ਰੋਜ਼ ਬੁਲੇਟਿਨ ਜਾਰੀ ਕਰਦੇ ਆ 40 ਬਾਰੇ ਤੇ ਉਹੀ オリジナル ਹੈ ਉਹੀ ਰੀਅਲ ਹੈ ਕਿਉਂਕਿ ਡਾਕਟਰ ਜਿਹੜੇ ਨੇ ਉਹ ਰਿਪੋਰਟਾਂ ਤੋਂ ਬਾਅਦ ਬੁਲੇਟਿਨ ਬਣਾਉਂਦੇ ਆ ਤੇ ਤਾਂ ਕਿ ਮੀਡੀਆ ਨੂੰ ਆਪਰੇਕ ਕੀਤਾ ਜਾ ਸਕੇ ਹੈਡ ਇੰਜਰੀ ਹੈ ਜੀ ਗਰਦਨ ਤੇ ਇੰਜਰੀ ਹੈ ਬੈਕਬੋਨ ਦੀ ਇੰਜਰੀ ਹੈ ਤੇ ਹਾਰ ਜਿਹੜਾ ਉਹ ਹੁਣ ਜਿਹੜਾ ਉਹ ਨਾਰਮਲ ਰੂਪ ਦੇ ਵਿੱਚ ਆਪਣੇ ਆਪ ਰਿਸਪੌਂਡ ਕਰਨ ਲੱਗਿਆ ਕੱਲ੍ਹ ਲਹਾੜ ਬੀਟ ਵੀ ਜਿਹੜੀ ਉਹ ਕਾਫੀ ਘਟ ਗਈ ਸੀ ਤੇ ਹਾਲਾਂਕਿ ਉਹਨਾਂ ਨੇ ਸੂਟ ਪਾਇਆ ਹੋਇਆ ਸੀਗਾ ਜਿਹੜਾ ਬਾਈਕਿੰਗ ਲਈ ਪਾਉਂਦੇ ਆ ਪਰ ਉਹਦੇ ਨਾਲ ਅੰਦਰਲੀ ਇੰਟਰਨਲ ਜਿਹੜੀ ਹੈ ਉਹ ਨਹੀਂ ਪਤਾ ਲੱਗਦੀ ਸੋ ਡਾਕਟਰ ਨੇ ਜੀ ਦੋ ਇਫਿਆ ਕਿ ਇਹ ਖੇਤਾ ਸਾਰਾ ਅੱਜ ਵੀ ਉਹ ਕਹਿੰਦੀ ਸੀ ਅਸੀਂ ਹੈੱਡ ਦੀ ਤੇ ਟੈਸਟ ਦੀ ਐਮ ਆਰ ਆਈ ਵੀ ਕਰਾਉਂਦੇ ਦਿਨ ਹੋਰ ਗਲਤੀ ਆਜੂ ਉਹ ਕੱਲ ਤਾਂ ਉਹ ਕਹਿੰਦੇ ਵੀ ਗਲਤੀ ਸੀ ਐਮ ਆਰ ਆਈ ਵਾਸਤੇ ਲੈ ਕੇ ਜਾਣ ਦੀ ਹਾਲਾਤ ਚ ਵੀ ਹੈਰੀ ਸੀ ਸੋ ਕੱਲ ਨਾਲੋਂ ਅੱਜ ਬੈਟਰ ਹੈ ਅਜਨੇ ਨੂੰ ਕੱਲ ਨੂੰ ਬੈਟਰ ਹੋ ਜਾਊਗਾ ਇਹੀ ਤਰ੍ਹਾਂ ਫਿਰ ਸਾਹਿਬ ਇੱਕ ਇੱਕ ਕਾਰਨ ਬਣਿਆ ਇਸ ਐਕਸੀਡੈਂਟ ਸੀਐਮ ਸਰ ਵੀ ਐਕਸੀਡੈਂਟ ਦਾ ਕਾਰਨ ਬਣਿਆ ਕਿ ਰਾਈਟ ਚੱਲ ਰਿਹਾ ਚੱਲ ਰਿਹਾ ਕਹਿੰਦੇ ਪਸ਼ੂ ਅੱਗੇ ਆ ਗਏ ਤੇ ਉਹ ਵਾਰਾ ਵਿੱਚ ਹੋ ਗਿਆ ਇਤਾਂ ਦੀਆਂ ਕਈ ਐਕਸੀਡੈਂਟੀਆਂ ਹੋਵਦਾ ਪਤਾ ਜਿਕਰ ਪੰਜਾਬ ਚ ਵੀ ਅਸੀਂ ਲਗਾਤਾਰ ਦੇਖਦੇ ਆਂ ਔਰ ਇਹ ਵਾਰਤਾਂ ਨੂੰ ਲੈ ਕੇ ਇਹੋ ਜਿਹੇ ਐਕਸੀਡੈਂਟਸ ਲੈ ਕੇ ਲਗਾਤਾਰ ਸਰਕਾਰ ਜਿਹਾ ਅੱਗੇ ਹਰ ਇੱਕ ਕਦਮ ਦਾ ਚੱਕਣ ਦੀ ਗੱਲ ਕਰਦਾ ਪਰ ਇੰਦੇ ਦੇ ਕਿਤਨੇ ਕਿਤੇ ਐਕਸੀਡੈਂਟਾਂ ਦੀ ਗਿਣਤੀ ਵਧੀ ਜਾ ਰਹੀ ਹੈ ਦੇਖੋ ਕੀ ਹੈ ਕਿ ਨਾ ਅਸੀਂ ਬਹੁਤ ਸਾਰੇ ਐਫਰਟਸ ਕੀਤੇ ਨੇ ਇਸ ਮਾਮਲੇ 'ਚ ਅਸੀਂ ਓਪਨ ਜਿਹੜੀਆਂ ਗਊਸ਼ਾਲ ਵੜਵਰ ਦੇ ਵਿੱਚ ਵੀੜ ਹੈ ਫਰੀਦਕੋਟ ਚ ਬਹੁਤ ਵੱਡਾ ਵੀੜ ਹੈ ਕੋਸ਼ਿਸ਼ ਕਰ ਰਹੇ ਆ ਅਸੀਂ ਕਈ ਵਾਰੀ ਨਾ ਉਹਦੇ ਚ ਸੁਪਰੀਮ ਕੋਰਟ ਦੇ ਜਿਹੜੇ ਉਹਨਾਂ ਨੂੰ ਵਰਲਡ ਸੈਂਚਰੀ ਡਿਕਲੇਅਰ ਕੀਤਾ ਕਿਸੇ ਨੂੰ ਉਹ ਲਾਅ ਜਿਹੜੇ ਸਾਹਮਣੇ ਆ ਜਾਂਦੇ ਅਸੀਂ ਇੱਕ ਦੋ ਵੀੜਾਂ ਦੇ ਵਿੱਚ ਤਾਂ ਅਸੀਂ ਪਰਮਿਸ਼ਨ ਲੈ ਲਈ ਹੈ ਕਿ ਉਹਦੇ ਨਾਲ ਕੱਲਾ ਇਹ ਨਹੀਂ ਹੈਗਾ ਕਿ ਕੋਈ ਆਸਥਾ ਜੁੜੀ ਹੋਈ ਹੈ ਆਸਥਾ ਵੀ ਜੁੜੀ ਹੈ ਪਰ ਪਸ਼ੂਆਂ ਡੰਗਰਾਂ ਦਾ ਵੀ ਨੁਕਸਾਨ ਹੁੰਦਾ ਹੈ ਨਾ ਉਹ ਹਰ ਰੋਜ਼ ਐਕਸੀਡੈਂਟ ਹੁੰਦੇ ਨੇ ਤੇ ਪਸ਼ੂ ਡੰਗਰ ਵੀ ਜਿਹੜੇ ਨੇ ਉਹਨਾਂ ਦੀ ਵੀ ਜਾਨ ਚਲੀ ਜਾਂਦੀ ਹੈ ਕਈ ਵਾਰੀ ਪੂਰਾ ਪਰਿਵਾਰ ਹੀ ਜਿਹੜਾ ਕਥਾ ਮੁਜੰਦਰ ਹਾਲਾਂਕਿ ਇਸ ਐਸਐਸਐਫ ਔਰ ਅਸੀਂ ਫਰਕ ਸੁਰੱਖਿਆ ਫੋਰਸ ਪਣਾਈ ਹਰ 3 ਕਿਲੋਮੀਟਰ ਦੇ ਰੇਡੀਅਸ ਤੇ ਗੱਡੀਆਂ ਕੜੀਆਂ ਨੇ 48% ਪੰਜਾਬ ਦੇ ਵਿੱਚ 48% ਔਨ ਦਾ ਸਪੌਟ ਡੈਥ ਜਿਹੜੀਆਂ ਨੇ ਮੌਤਾ ਘਟ ਹੋ ਗਈਆਂ ਕਿਉਂਕਿ ਫਰਸਟ ਏਡ ਦਾ ਜਲਦੀ ਮਿਲ ਜਾਂਦਾ ਬਲੀਡਿੰਗ ਰੁਕ ਜੇ ਔਰ ਇਮੀਡੀਏਟਲੀ ਹਸਪੀਟਲ ਚ ਟਾਈਮ ਤੇ ਪਹੁੰਚ ਜੇ ਤਾਂ ਉਹੀ ਜਿਹੜਾ ਗੋਲਡਨ ਆਵਰ ਕਹਿੰਦੇ ਆ ਮੈਡੀਕਲ ਲੈਂਗੁਏਜ ਉਹ ਜਿਹੜਾ 1 ਘੰਟਾ ਜਿਹੜਾ ਉਹ ਉਹਦੇ ਵਿੱਚ ਜੇ ਕਿਤੇ ਪ੍ਰੋਪਰ ਇਲਾਜ ਮਿਲ ਜੇ ਤਾਂ ਉਹ ਉਹ ਘੰਟਾ ਜਿਹੜਾ ਪੂਰੀ ਜ਼ਿੰਦਗੀ ਵਰਦਾਨ ਦੇ ਸਕਦਾ ਤੁਹਾਨੂੰ ਸੋ ਅਸੀਂ ਆਪਣੇ ਵੱਲੋਂ ਹੌਨਸਾਰ ਅਸੀਂ ਕੱਲ ਕੀਤੀ ਸੀ ਕਿ ਪਹਿਲਾਂ ਸੜਕਾਂ ਤੇ ਜਿਹੜੀਆਂ ਹਨ ਹੋਈਆਂ ਮੌਤਾਂ ਨੇ ਕਿਉਂਕਿ ਐਕਸੀਡੈਂਟ ਜਿਹੜਾ ਉਹ ਇਹ ਨਹੀਂ ਦੇਖਦਾ ਕਿ ਗੱਡੀ 'ਚ ਕੌਣ ਬੈਠਾ ਹੈ ਈਵਨ ਵੱਡੇ ਵੱਡੇ ਜਿਹੜੇ ਰਾਜਨੀਤਿਕ ਲੋਕ ਵੀ ਧਾਰਮਿਕ ਲੀਡਰ ਵੀ ਜਾਂ ਸਮਾਜਿਕ ਵੀ ਪਰਵਾਰਾਂ ਦੇ ਪਰਿਵਾਰ ਖਤਮ ਹੋ ਗਏ ਐਕਸੀਡੈਂਟਾਂ 'ਚ ਸੋ ਅਸੀਂ ਇਹ ਇਸ ਮਾਮਲੇ 'ਚ ਪਹਿਲੇ ਦਿਨੋਂ ਸੀਰੀਅਸ ਹਾਂ ਪਹਿਲੇ ਦਿਨੋਂ ਅਸੀਂ ਇਸ ਮਾਮਲੇ 'ਚ ਗੰਭੀਰ ਹਾਂ ਕਿ ਇਹ ਜਿਹੜੀਆਂ ਮੌਤਾਂ ਨੇ ਜੋ ਹਿਊਮਨ ਐਰਰ ਕਰਕੇ ਹੋਈਆਂ ਜਾਂ ਕੋਈ ਸਿਸਟਮ ਦੀ ਕੋਈ ਐਰਰ ਹੈ ਉਹ ਰੋਕੀਆਂ ਜਾ ਸਕਦੀਆਂ ਨੇ ਕੀਮਤੀ ਜਾਨਾਂ ਬਚਾਈਆਂ